ਅਸੀਂ ਜੀ Garg Typhiod Clinic Barnala ਤੋਂ ਬੋਲਦੇ ਹਾਂ ਅਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਦੱਸਦੇ ਆਂਗੇ ਵੀ ਜਿਹੜੀ ਕਮਰ ਦਰਦ ਕਰਦੀ ਆ, ਢੂਹੀ ਦੁਖਦੀ ਆ, ਉਹਦੇ ਕੀ ਕਾਰਨ ਹੁੰਦੇ ਆ ਅਤੇ ਕਿਉਂ ਦੁਖਦੀ ਆ ਇਹ। ਇਹਦੇ ਕਾਰਨ ਕਾਫੀ ਹੁੰਦੇ ਨੇਗੇ, ਜਿਵੇਂ ਕਈ ਵਾਰ ਕੀ ਹੁੰਦਾ ਕਿ ਆਪਣੀ ਬਾਡੀ ਦੇ ਵਿੱਚ ਵੀਕਨੈਸ ਹੋ ਜਾਂਦੀ ਆ, ਜਾਂ ਵਿਟਾਮਿਨ ਡੀ, ਕੈਲਸ਼ੀਅਮ ਦੇ ਕਾਰਨ ਵੀ ਕਮਰ ਦਰਦ ਕਰਦੀ ਆ, ਜਾਂ ਕੀ ਹੁੰਦਾ ਕਿ ਗਰਮ ਸਰਦ ਹੋ ਗਈ ਆ, ਜਾਂ ਮਤਲਬ ਕਿ ਢੂਹੀ ਦੇ ਮਣਕੇ ਦੀ ਮਤਲਬ ਕਿ ਹਿਲਜੁਲ ਹੋ ਜਾਂਦੀ ਆ, ਕਿਸੇ ਵੇਲੇ ਮਣਕੇ ਦਬ ਜਾਂਦੇ ਨੇ, ਉਹਦੇ ਕਾਰਨ ਵੀ ਹੋ ਜਾਂਦਾ ਹੈਗਾ। ਜੇ ਮਣਕਿਆਂ ਦੀ ਪ੍ਰੋਬਲਮ ਆ ਗਈ ਢੂਹੀ ਦੀ, ਤਾਂ ਉਹ ਤਾਂ ਸਪੈਸ਼ਲਿਸਟ ਡਾਕਟਰ ਨੂੰ ਦਿਖਾਓ, ਐਕਸਰੇ ਵਗੈਰਾ ਕਰਵਾ ਕੇ ਉਹਦਾ ਟਰੀਟਮੈਂਟ ਕੀਤਾ ਜਾਂਦਾ। ਜਾਂ ਕਈ ਵਾਰ ਕੀ ਹੁੰਦਾ, ਵੈਸੇ ਹੀ ਹੋਣ ਲੱਗ ਜਾਂਦੀ ਆ, ਜਿਵੇਂ ਵੀਕਨੈਸ ਕਰਕੇ ਹੋ ਜਾਂਦੀ ਆ ਜਾਂ ਗਰਮ ਸਰਦ ਹੋਣ ਨਾਲ ਹੋ ਜਾਂਦੀ ਆ, ਹਲਕੀ ਹਲਕੀ ਦੁਖਦੀ ਰਹਿੰਦੀ ਆ ਅਤੇ ਫਿਰ ਇਸ ਤੋਂ ਬਾਅਦ ਉਹਦਾ ਮਤਲਬ ਕਿ ਜ਼ਿਆਦਾ ਤਕਲੀਫ ਹੋਣ ਲੱਗ ਜਾਂਦੀ ਆ। ਇਹਦੇ ਵਾਸਤੇ ਆਪਾਂ ਘਰੇਲੂ ਇਲਾਜ ਕਰ ਸਕਦੇ ਹਾਂ। ਘਰੇਲੂ ਇਲਾਜ ਕੀ ਆ? ਜਿਵੇਂ ਕੈਲਸ਼ੀਅਮ, ਵਿਟਾਮਿਨ ਡੀ ਦੀ ਕਮੀ ਹੋ ਜਾਂਦੀ ਆ, ਉਹਦੇ ਵਾਸਤੇ ਕੀ ਆ, ਜਿਵੇਂ ਆਪਣਾ ਫੁੱਲ ਮਖਾਣੇ ਹੋ ਗਏ ਆ, ਚਾਰੇ ਮਗਜ਼ ਹੋ ਗਏ, ਥੋੜ੍ਹੀ ਜਿਹੀ ਬਦਾਮ ਗਿਰੀ ਹੋ ਗਈ, ਤਾਂ ਇਹਨਾਂ ਚੀਜ਼ਾਂ ਨੂੰ ਆਪਾਂ ਰੋਸਟ ਕਰਕੇ ਉਹਦਾ ਪਾਊਡਰ ਬਣਾ ਕੇ ਰੱਖ ਲਓ, ਤਾਂ ਇਹ ਮਤਲਬ ਕਿ ਵਧੀਆ ਉਹਦੇ ਨਾਲ ਮਤਲਬ ਕਿ ਸਹੀ ਹੋ ਜਾਵੇ, ਕੈਲਸ਼ੀਅਮ, ਵਿਟਾਮਿਨ ਡੀ ਸਹੀ ਮਿਲ ਜਾਊਗਾ। ਬਾਕੀ ਇਹਦੇ ਵਿੱਚ ਕੀ ਹੁੰਦਾ ਕਿ ਦਹੀਂ, ਠੰਡੀਆਂ ਚੀਜ਼ਾਂ ਨਾ ਖਾਓ। ਜੇ ਗਰਮ ਸਰਦ ਹੋਏ ਹੁੰਦੇ ਹੋ ਜਾਂ ਨਹੀਂ ਵੀ ਹੋਏ ਹੁੰਦੇ, ਤਾਂ ਵੀ ਉਹਦੇ ਲਈ ਢੂਹੀ ਦੇ ਵਾਸਤੇ ਮਾਲਿਸ਼ ਜ਼ਰੂਰੀ ਆ। ਕੋਈ ਪੇਨ ਕਿਲਰ ਤੇਲ ਦੀ ਮਸਾਜ ਕਰੋ ਜਾਂ ਨਾਰੀਅਲ ਦੇ ਤੇਲ ਦੀ ਮਸਾਜ, ਹਲਕੀ ਹਲਕੀ ਮਸਾਜ ਕਰੋ, ਐਕਸਰਸਾਈਜ਼ ਕਰੋ, ਜਿੰਨਾ ਕੁ ਹੋ ਸਕਦਾ ਦਸ ਵੀਹ ਮਿੰਟ ਵਾਲੀ ਐਕਸਰਸਾਈਜ਼ ਕਰੋ। ਬਾਕੀ ਖੱਟੀ ਤਲੀ ਚੀਜ਼, ਠੰਡਾ ਪਾਣੀ ਵਗੈਰਾ ਉਹਦੇ ਵਿੱਚ ਨਾ ਖਾਓ। ਤਾਂ ਇਹ ਜ਼ਰੂਰੀ ਆ। ਢੂਹੀ ਕਮਰ ਦਰਦ ਕਰਨੀ ਕੋਈ ਮਤਲਬ ਕਿ ਜ਼ਿਆਦਾ ਪ੍ਰੋਬਲਮ ਵਾਲੀ ਗੱਲ ਨਹੀਂ ਹੁੰਦੀ ਹੈਗੀ, ਤਾਂ ਜੇ ਆਪਣੀ ਨੋਰਮਲੀ ਦੁਖਦੀ ਆ ਤਾਂ ਉਹ ਠੀਕ ਹੋ ਜਾਂਦੀ ਆ। ਬਾਕੀ ਜੇ ਫਿਰ ਵੀ ਤੁਹਾਨੂੰ ਕੋਈ ਐਂ ਲੱਗਦਾ ਗਾ ਵੀ ਨਹੀਂ ਠੀਕ ਹੋ ਰਹੀ ਸਾਡੀ, ਫਿਰ ਵੀ ਆ ਕਮਰ ਦਰਦ ਆ ਜਾਂ ਪਤਾ ਹੀ ਨਹੀਂ ਲੱਗ ਰਿਹਾ ਵੀ ਕੀ ਕਾਰਨ ਹੈਗਾ, ਤਾਂ ਉਹ ਸਾਡੇ ਨਾਲ ਸੰਪਰਕ ਕਰ ਕਰ ਸਕਦੇ ਨੇਗੇ, ਤਾਂ ਅਸੀਂ ਤੁਹਾਨੂੰ ਸਾਰਾ ਜਾਣਕਾਰੀ ਦੇਵਾਂਗੇ ਵੀ ਕਿਸ ਤਰ੍ਹਾਂ ਇਹਦਾ ਟਰੀਟਮੈਂਟ ਕੀਤਾ ਜਾ ਸਕਦਾ ਹੈ।